ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਗੁੰਨਣ ਲੱਗੇ ਜੀ ਆਟਾ, ਪਰਾਤ ਦੇ ਵਿੱਚ ਪਾ ਲਿਆ ਕਣਕ ਦਾ ਆਟਾ ਤੇ ਆਪਾਂ ਗੁੰਨਦੇ ਹਾਂ ਜੀ ਆਟਾ ਤਿਆਰ ਕਰਦੇ। ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਵਾਂਗੇ ਨਾਲ ਦੀ ਨਾਲ ਜਿੰਨਾ ਕੁ ਆਪਾਂ ਨੂੰ ਲੋੜ ਆ, ਤੇ ਆਪਾਂ ਗੁੰਨ ਕੇ ਕਰ ਲਾਂਗੇ ਤਿਆਰ। ਲਓ ਜੀ, ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਗੁੰਨ ਕੇ ਨਾਲ ਦੀ ਨਾਲ ਤਿਆਰ। ਹਾਂਜੀ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ ਜੀ। ਜਿੰਨੀ ਕੁ ਜ਼ਰੂਰਤ ਹੈ ਜੀ, ਆਪਾਂ ਨਾਲ ਦੀ ਨਾਲ ਓਨਾ ਕੁ ਪਾਣੀ ਪਾਵਾਂਗੇ। ਸਾਰੇ ਭੈਣ ਭਰਾ ਜੀ ਹੱਸਦੇ ਵਸਦੇ ਰਹਿਣ, ਖੁਸ਼ ਰਹੋ ਜੀ। ਸਾਰਿਆਂ ਤੇ ਵਾਹਿਗੁਰੂ ਮਿਹਰ ਕਰੇ। ਹਾਂਜੀ, ਥੋੜ੍ਹਾ ਥੋੜ੍ਹਾ ਪਾਣੀ ਲਾ ਲਾਂਗੇ ਜੀ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ। ਜਿੰਨੀ ਉਹਦਾ ਜੀ ਆਪਾਂ ਮੁੱਕੀ ਦੇਵਾਂਗੇ, ਓਨਾ ਵਧੀਆ ਆਪਣਾ ਆਟਾ ਜਿਹੜਾ ਗੁੰਨ ਕੇ ਤਿਆਰ ਹੋ। ਗੁੰਨ ਕੇ ਜੀ ਆਪਾਂ 5-7 ਮਿੰਟ ਲਈ ਰੈਸਟ ਤੇ ਰੱਖ ਦਿੰਦੇ, ਉਹਦੇ ਨਾਲ ਆਟਾ ਪਿਆ ਜੀ ਹੋਰ ਵੀ ਕੂਲਾ ਜਿਹਾ ਹੋ ਜਾਂਦਾ। ਹਾਂਜੀ, ਮੀਂਹ ਜੀ ਕੱਲ੍ਹ ਦਿਨ ਤਾਂ ਵਧੀਆ ਲੰਘ ਗਿਆ ਸੀਗਾ, ਅੱਜ ਤੜਕੇ ਫੇਰ ਥੋੜ੍ਹਾ ਜਿਹਾ ਪੈ ਗਿਆ। ਹੁਣ ਸਵੇਰ ਦਾ ਜੀ 8 ਵਜੇ ਦਾ ਟਾਈਮ ਆ, ਹੁਣ ਫੇਰ ਹਟ ਗਿਆ, ਪਰ ਬੱਦਲਵਾਈ ਹੈ ਜਿਹੜੀ ਉਹ ਬਣੀ ਹੋਈ ਹੈ ਜੀ। ਲਓ ਜੀ, ਆਪਾਂ ਆਟਾ ਗੁੰਨ ਕੇ ਢੱਕ ਕੇ ਰੱਖ ਦਾਂਗੇ ਰੈਸਟ ਤੇ। ਆਟਾ ਆਪਾਂ ਨੇ ਰੱਖਤਾ ਉੱਪਰ। ਗੈਸ ਔਨ ਕਰਾਂਗੇ, ਤਵਾ ਰੱਖ ਦਾਂਗੇ ਤੇ ਉੱਪਰ ਬਣਾਉਂਦੇ ਹਾਂ ਜੀ ਆਪਾਂ ਫੁਲਕੇ। ਹਾਂਜੀ, ਨਾਲ ਆਪਾਂ ਦੂਜੀ ਸਾਈਡ ਦੀ ਸਬਜ਼ੀ ਵੀ ਰੱਖ ਦਾਂਗੇ ਗਰਮ ਹੋਣ ਵਾਸਤੇ। ਤਵਾ ਆਪਾਂ ਨੇ ਰੱਖ ਲਿਆ ਜੀ, ਤਵਾ ਗਰਮ ਹੋ ਜੂ, ਨਾਲੇ ਓਨੇ 5-7 ਮਿੰਟ ਜੀ ਆਪਣਾ ਜਿਹੜਾ ਆਟਾ ਜੀ ਉਹ ਪਿਆ ਰਹੂਗਾ ਰੈਸਟ ਤੇ। ਆਪਾਂ ਬਣਾਈ ਸੀਗੀ ਜੀ ਰਾਮ ਤੋਰੀਆਂ ਦੀ ਸੁੱਕੀ ਸਬਜ਼ੀ।
ਆਪਾਂ ਰੱਖ ਦਾਂਗੇ ਗਰਮ ਹੋਣ ਵਾਸਤੇ, ਗਰਮ ਹੋ ਜੂਗੀ। ਹਾਂਜੀ, 5-7 ਮਿੰਟ ਰੈਸਟ ਤੋਂ ਬਾਅਦ ਆਪਾਂ ਕਰਕੇ ਰੋਟੀ ਬਣਾਉਂਦੇ ਹਾਂ ਜੀ, ਕਰਦੇ ਹਾਂ ਤਿਆਰ। ਅੱਜ ਵੀ ਜੀ ਬੱਦਲਵਾਈ ਬਣੀ ਹੋਈ ਹੈ, 4 ਸਤੰਬਰ। ਆਪਾਂ ਪਹਿਲਾਂ ਪੇੜੇ ਤਿਆਰ ਕਰ ਲੈਂਦੇ ਹਾਂ ਜੀ, ਫਿਰ ਫਟਾਫਟ ਨਾਲ ਦੀ ਨਾਲ ਰੋਟੀਆਂ ਪਾ ਦਾਂਗੇ। ਦੋ ਤਿੰਨ ਕੁ ਤਿਆਰ ਕਰਕੇ ਰੱਖ ਲੈਂਦੇ ਹਾਂ। ਆਪਾਂ ਜੀ ਪੰਜ ਸੱਤ ਪੇੜੇ ਥਿਬੜੀਆਂ ਇਕੱਠੀਆਂ ਕਰਕੇ ਰੱਖ ਲਾਂਗੇ ਜੀ, ਫਿਰ ਬਾਕੀ ਦੇ ਨਾਲ ਦੀ ਨਾਲ ਆਪਾਂ ਕਰ ਲਾਂਗੇ। ਲਓ ਜੀ, ਆਪਾਂ ਹੁਣ ਫਟਾਫਟ ਨਾਲ ਦੀ ਬਣਾ ਲਾਂਗੇ ਫੁਲਕੇ। ਪਹਿਲਾਂ ਕਰਕੇ ਰੱਖ ਲਏ ਜੀ ਪੇੜੇ, ਹੁਣ ਫਟਾਫਟ ਆਪਾਂ ਰੋਟੀਆਂ ਪਾ ਦਾਂਗੇ। ਲਓ ਜੀ, ਆਪਾਂ ਅਗਲੀ ਰੋਟੀ ਪਾ ਦਾਂਗੇ। ਇਸ ਤਰ੍ਹਾਂ ਜੇ ਆਪਾਂ ਪੇੜੇ ਪਹਿਲਾਂ ਕਰਕੇ ਰੱਖ ਲਈਏ, ਫਿਰ ਰੋਟੀਆਂ ਆਪਣੀਆਂ ਜਲਦੀ ਜਲਦੀ ਬਣ ਜਾਂਦੀਆਂ। ਬਾਕੀ ਆਪਾਂ ਨਾਲ ਦੀ ਨਾਲ ਕਰੀ ਜਾਵਾਂਗੇ ਜੀ ਜਿਹੜੇ ਹੋਣਗੇ। ਕੱਲ੍ਹ ਤਾਂ ਜੀ ਵਧੀਆ ਧੁੱਪ ਨਿਕਲ ਆਈ ਸੀਗੀ, ਅੱਜ ਤੜਕੇ ਦਾ ਫੇਰ ਮੀਂਹ ਆ ਗਿਆ।
ਲਓ ਜੀ, ਰੋਟੀਆਂ ਆਪਣੀਆਂ ਬਣ ਕੇ ਹੋ ਗਈਆਂ ਤਿਆਰ ਜੀ।